ਹੈਲੋ ਜੀ, ਸਤਿ ਸ਼੍ਰੀ ਅਕਾਲ, ਕਿਵੇਂ ਸਾਰੇ ਠੀਕ ਹੋ? ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਵੀਡੀਓ, ਜਿਹੜੀ ਆਪਾਂ ਪਹਿਲਾਂ ਵੀਡੀਓ ਬਣਾਈ ਸੀ ਜਿਹਦੇ ਵਿੱਚ ਆਪਾਂ ਕਰੀਮ ਚੋਂ ਹੀ ਖੋਆ ਕੱਢਿਆ ਸੀ, ਤੇ ਅੱਜ ਆਪਾਂ ਉਸੇ ਖੋਵੇ ਦਾ ਬਣਾਵਾਂਗੇ ਗਾਜਰ ਪਾਕ। ਤੇ ਉਹਦੇ ਵਾਸਤੇ ਆਪਾਂ ਲਈਆਂ ਗਾਜਰਾਂ, 1.5 ਕਿਲੋ ਗਾਜਰਾਂ ਲੈ ਲਈਆਂ। ਤੇ ਜਿਹੜਾ ਆਪਣਾ ਖੋਆ ਨਾ ਇਹ ਅੱਧਾ ਕਿਲੋ ਤੋਂ ਥੋੜਾ ਜਿਹਾ ਘੱਟ ਆ, ਤੇ ਇਸ ਕਰਕੇ ਆਪਾਂ 1.5 ਕਿਲੋ ਗਾਜਰਾਂ ਲੈ ਲਈਆਂ ਵਾ। ਤੇ ਇਹ ਉਹੀ ਖੋਆ ਜਿਹੜਾ ਆਪਾਂ ਕਰੀਮ ਦੇ ਵਿੱਚੋਂ ਕੱਢਿਆ ਸੀਗਾ। ਤੇ ਪਹਿਲੀ ਵੀਡੀਓ ਤੁਸੀਂ ਦੇਖ ਹੀ ਲਈ ਹੋਊਗੀ ਕਿਵੇਂ ਆਪਾਂ ਕਰੀਮ ਦੇ ਵਿੱਚੋਂ ਜਿਹੜਾ ਖੋਆ ਉਹ ਕੱਢਿਆ, ਇਕੱਠਾ ਕੀਤਾ। ਤੇ ਸਾਡਾ 2 ਦਿਨਾਂ ਦਾ ਸੀਗਾ, ਮਤਲਬ 2 ਟਾਈਮ ਸੀ। ਪਹਿਲਾਂ ਅਸੀਂ ਅੱਧਾ ਕੱਢ ਲਿਆ, ਅੱਧਾ ਅਸੀਂ ਹੋਰ ਕੱਢ ਲਿਆ, ਤੇ ਹੁਣ ਆਪਾਂ ਇਹਦਾ ਗਾਜਰ ਪਾਕ ਬਣਾਵਾਂਗੇ। ਤੇ ਮੈਂ ਗਾਜਰਾਂ ਨੂੰ ਚੰਗੀ ਤਰ੍ਹਾਂ ਧੋ ਕੇ ਕੱਦੂਕਸ ਕਰਕੇ ਫਿਰ ਤੁਹਾਡੇ ਅੱਗੇ ਵੀਡੀਓ ਲੈ ਕੇ ਆਉਣੀ ਆ। ਤੁਸੀਂ ਵੀਡੀਓ ਦੇ ਨਾਲ ਨਾਲ ਬਣੇ ਰਹੋ, ਤੇ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਵੀਡੀਓਜ਼ ਦੇਖਣ ਵਾਸਤੇ ਮਤਲਬ ਤੁਸੀਂ ਸਾਡੇ ਨਾਲ ਜੁੜੇ ਰਹੋ। ਆਪਾਂ ਤੁਹਾਨੂੰ ਹਰੇਕ ਤਰ੍ਹਾਂ ਦੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹਾਂ, ਬਿਊਟੀ ਦੇ ਰਿਲੇਟਡ, ਸੂਟਾਂ ਦੇ ਰਿਲੇਟਡ, ਜੇ ਕੋਈ ਚੀਜ਼ ਖਾਣ ਪੀਣ ਲਈ ਆਪ ਦੇ ਲਈ ਬਣਾਉਣੀ ਆ, ਜਾਂ ਕੋਈ ਚੀਜ਼ ਨਵੀਂ ਲੱਗਦੀ ਆ ਵੀ ਜਿਹਦੇ ਵਿੱਚ ਨੌਲੇਜ ਤੁਹਾਨੂੰ ਵੀ ਮਿਲ ਸਕਦੀ ਆ, ਉਹ ਚੀਜ਼ ਵੀ ਲੈ ਕੇ ਆਉਣੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ। ਗਾਜਰ ਜਿਹੜੀਆਂ ਆਪਾਂ ਉਹ ਕੱਦੂਕਸ ਕਰ ਲਈਆਂ। ਹੁਣ ਇਹ 1.5 ਕਿਲੋ ਗਾਜਰਾਂ ਸੀ ਜਿਹੜੀਆਂ ਆਪਾਂ ਕੱਦੂਕਸ ਕਰ ਲਈਆਂ, ਤੇ ਹੁਣ ਆਪਾਂ ਇਹਨੂੰ ਇਦਾਂ ਕੜਾਈ ਦੇ ਵਿੱਚ ਪਾਵਾਂਗੇ। ਤੇ ਇਹਦਾ ਪਾਣੀ 'ਚ ਚੰਗੀ ਤਰ੍ਹਾਂ ਸੁੱਕ ਗਿਆ, ਸਾਰਾ ਬਣ ਗਿਆ, ਗਾਜਰਾਂ ਸੌਫਟ ਹੋ ਗਈਆਂ। ਉਦੋਂ ਆਪਾਂ ਇਹਦੇ ਵਿੱਚ ਜਿਹੜਾ ਖੋਆ ਉਹ ਮਿਕਸ ਕਰਾਂਗੇ। ਕਿਵੇਂ ਕਿਵੇਂ ਕਰਨਾ, ਵਿੱਚ ਆਪਾਂ ਇਹਦੇ ਕੀ ਕੀ ਐਡ ਕਰਨਾ, ਉਹ ਆਪਾਂ ਤੁਹਾਨੂੰ ਵਿੱਚ ਵੀਡੀਓ ਤੇ ਦਿਖਾਵਾਂਗੇ। ਤੇ ਇੱਕ ਵਾਰ ਆਪਾਂ ਗਾਜਰਾਂ ਪਾ ਕੇ ਇਹਨਾਂ ਨੂੰ ਹਿਲਾਈ ਜਾਵਾਂਗੇ। ਤੇ ਆਪਾਂ ਇਹਨਾਂ ਨੂੰ ਥੋੜਾ ਥੋੜਾ ਜਿਹਾ ਹਿਲਾ ਕੇ, ਢੱਕਣ ਫੜਾਇਓ, ਥੋੜਾ ਜਿਹਾ ਹਿਲਾ ਕੇ ਆਪਾਂ ਇਹਨਾਂ ਨੂੰ ਫਿਰ ਇਹਨਾਂ ਨੂੰ ਢੱਕ ਦਾਂਗੇ, ਇਹ ਪਾਣੀ ਛੱਡ ਜਾਣਗੀਆਂ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਥੋੜਾ ਥੋੜਾ ਹਿਲਾਈ ਜਾਵਾਂਗੇ। ਤਾਂ ਆਪਾਂ ਇਹਨਾਂ ਨੂੰ ਪਾਣੀ ਛੱਡਣ ਤੱਕ ਵੇਟ ਕਰਾਂਗੇ। ਜਦੋਂ ਚੰਗੀ ਤਰ੍ਹਾਂ ਪਾਣੀ ਛੱਡਤਾ, ਸੌਫਟ ਹੋ ਜਾਣਗੀਆਂ ਬਿਲਕੁਲ, ਅੱਧੀਆਂ ਗਾਜਰਾਂ ਰਹਿ ਜਾਣਗੀਆਂ, ਫਿਰ ਆਪਾਂ ਅੱਗੇ ਜਿਹੜਾ ਇਹਦੇ ਵਿੱਚ ਮਿਕਸ ਕਰਾਂਗੇ, ਜਿਹੜਾ ਜਿਹੜਾ ਕੁਝ ਆਪਾਂ ਮਿਕਸ ਇਹਦੇ ਵਿੱਚ ਕਰਨਾ। ਹੁਣ ਇੱਕ ਵਾਰ ਤਾਂ ਆਪਾਂ ਫੁੱਲ ਸੇਕ ਦੇ ਉੱਤੇ ਜਿਹੜਾ ਵਾ ਇਹਨਾਂ ਨੂੰ ਰੱਖਿਆ ਵਾ ਕੜਾਈ ਨੂੰ, ਫਿਰ ਆਪਾਂ ਥੋੜਾ ਜਿਹਾ ਸੇਕ ਇਹਦਾ ਨਾ ਮਤਲਬ ਥੋੜਾ ਜਿਹਾ ਲੋ ਕਰ ਦਾਂਗੇ ਫਲੇਮ, ਤੇ ਫਿਰ ਆਪਾਂ ਇਹਨੂੰ ਢੱਕ ਦਿੰਨੇ ਆ। ਢੱਕਣ ਤੋਂ ਬਾਅਦ ਇਹ ਪਾਣੀ ਛੱਡਣਗੀਆਂ, ਤੇ ਜਿਹੜਾ ਪਾਣੀ ਜਦੋਂ ਇਹਨਾਂ ਨੇ ਪਾਣੀ ਛੱਡਤਾ, ਫਿਰ ਉਹਦੇ ਵਿੱਚ ਆਪਾਂ ਇੱਕ ਚੀਜ਼ ਮਿਕਸ ਕਰਨੀ ਆ। ਜਦੋਂ ਇਹਨਾਂ ਨੇ ਪਾਣੀ ਛੱਡਤਾ, ਫਿਰ ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਨਾ ਥੋੜਾ ਜਿਹਾ ਸੇਕ ਲੋ ਕਰਕੇ, ਲੋ ਫਲੇਮ ਤੇ ਕਰਕੇ ਹੁਣ ਆਪਾਂ ਇਹਨੂੰ ਢੱਕ ਦਿੰਦੇ ਆ। ਫਿਰ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਜਦੋਂ ਇਹ ਪਾਣੀ ਛੱਡਣਗੀਆਂ, ਉਦੋਂ ਤੱਕ ਆਪਾਂ 5 ਮਿੰਟ ਵੇਟ ਕਰਦੇ ਹਾਂ, ਵਿੱਚ ਦੀ ਚੈੱਕ ਕਰ ਲਾਂਗੇ। ਜਦੋਂ ਪਾਣੀ ਛੱਡਤਾ, ਫਿਰ ਆਪਾਂ ਜਿਹੜਾ ਵਾ ਇਹਦੇ ਵਿੱਚ ਅੱਗੇ ਨੈਕਸਟ ਪ੍ਰੋਸੈਸ ਜਿਹੜਾ ਉਹ ਕਰਦੇ ਹਾਂ। ਜਦੋਂ ਤੱਕ ਆਪਣੀਆਂ ਗਾਜਰਾਂ ਬਣ ਰਹੀਆਂ, ਉਦੋਂ ਤੱਕ ਆਪਾਂ ਬਦਾਮ ਤੇ ਕਾਜੂ ਕੱਟ ਲੈਨੇ ਆ ਜਿਹੜੇ ਆਪਾਂ ਇਹਦੇ ਵਿੱਚ ਐਡ ਕਰਾਂਗੇ। ਤੇ ਇੱਧਰ ਗਾਜਰਾਂ ਵੀ ਜਿਹੜੀਆਂ ਬਣ ਰਹੀਆਂ, ਹੌਲੀ ਹੌਲੀ ਇਹ ਪਾਣੀ ਛੱਡਣਗੀਆਂ, ਫਿਰ ਉਦੋਂ ਆਪਾਂ ਜਿਹੜੇ ਇਹ ਕਾਜੂ ਅਤੇ ਬਦਾਮ ਆ ਵਿੱਚ ਮਿਕਸ ਕਰ ਦਾਂਗੇ, ਐਡ ਕਰ ਦਾਂਗੇ ਇਹਦੇ। ਉਦੋਂ ਤੱਕ ਆਪਾਂ ਇਹਨਾਂ ਨੂੰ ਕੱਟ ਲੈਨੇ ਆ।
ਹੁਣ ਗਾਜਰਾਂ ਪੱਕ ਕੇ ਕਾਫੀ ਤਿਆਰ ਹੋ ਗਈਆਂ। ਜਿਵੇਂ ਆਪਾਂ ਜਿੰਨੀਆਂ ਪਾਈਆਂ ਸੀਗੀਆਂ ਉਹਦੇ ਨਾਲੋਂ ਅੱਧੀਆਂ ਰਹਿ ਗਈਆਂ। ਅਜੇ ਆਪਾਂ ਇਹਨਾਂ ਨੂੰ ਹੋਰ ਪਕਾਵਾਂਗੇ ਚੰਗੀ ਤਰ੍ਹਾਂ। ਜਿਵੇਂ ਜਿਵੇਂ ਪਾਣੀ ਸੁੱਕੀ ਗਿਆ, ਆਪਾਂ ਉਵੇਂ ਉਵੇਂ ਹੀ ਚੈੱਕ ਕਰਦੇ ਰਵਾਂਗੇ, ਫੇਰ ਹੀ ਜਿਹੜਾ ਆਪਾਂ ਇਹਦੇ ਵਿੱਚ ਖੋਆ ਜਿਹੜਾ ਐਡ ਕਰਾਂਗੇ। ਤੇ ਹੁਣ ਜਿਹੜੇ ਆਪਾਂ ਡਰਾਈ ਫਰੂਟਸ ਕੱਟੇ ਸੀ ਨਾ, ਉਹ ਆਪਾਂ ਐਡ ਕਰ ਦਾਂਗੇ ਕਿ ਨਾਲ ਇਹ ਵੀ ਜਿਹੜੇ ਸਟੀਮ ਨਾਲ ਪੱਕ ਜਾਣਗੇ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਦਾਂਗੇ। ਬਸ ਇਹਨਾਂ ਨੂੰ ਪਕਾਉਣਾ ਚੰਗੀ ਤਰ੍ਹਾਂ, ਪਾਣੀ ਇਹਦੇ ਵਿੱਚੋਂ ਸੁੱਕ ਜੇ। ਵੈਸੇ ਕਿਉਂਕਿ ਜ਼ਿਆਦਾ ਤਾਂ ਹੈ ਨਹੀਂ ਹੈ, ਜ਼ਿਆਦਾ ਟਾਈਮ ਚੱਲਣਾ ਨਹੀਂ। ਵੈਸੇ ਇਹ ਹੁੰਦਾ ਨਾ ਕਿ ਜੇ ਆਪਾਂ ਪਾਣੀ ਨਹੀਂ ਸੁਕਾਉਂਦੇ, ਖਰਾਬ ਹੋ ਜਾਂਦਾ ਵਾ। ਗਾਜਰਾਂ ਜਿਹੜੀਆਂ, ਗਾਜਰ ਪਾਕ ਆਪਣਾ ਖਰਾਬ ਹੋ ਜਾਊਗਾ। ਤੇ ਆਪਣਾ ਇੰਨਾ ਜ਼ਿਆਦਾ ਹੈ ਨਹੀਂ ਵੀ ਖਰਾਬ ਹੋ ਜਾਊਗਾ, ਜ਼ਿਆਦਾ ਦਿਨ ਤੇ ਚੱਲਣਾ ਹੀ ਆ, ਚਾਰ ਚਾਰ ਕੁ ਦਿਨ ਮਸਾਂ ਚੱਲੂਗਾ। ਹੁਣ ਇਹਨੂੰ ਆਪਾਂ ਢੱਕ ਕੇ ਨਹੀਂ ਰੱਖਦੇ, ਹੁਣ ਆਪਾਂ ਇਹਨੂੰ ਇਦਾਂ ਹੀ ਖੁੱਲ੍ਹਾ ਛੱਡਾਂਗੇ ਤਾਂ ਜਿਹੜਾ ਪਾਣੀ ਆ ਉਹ ਜਲਦੀ ਸੁੱਕ ਜੇ ਇਹਦੇ ਵਿੱਚੋਂ। ਪਹਿਲਾਂ ਆਪਾਂ ਇਹਨੂੰ ਢੱਕ ਕੇ ਰੱਖਿਆ ਕਿ ਪਾਣੀ ਬਾਹਰ ਨਿਕਲਿਆ ਗਾਜਰਾਂ ਦੇ ਵਿੱਚੋਂ, ਤੇ ਹੁਣ ਜਿਹੜਾ ਆਪਾਂ ਇਹਨੂੰ ਖੁੱਲ੍ਹਾ ਛੱਡਾਂਗੇ, ਬਿਨਾਂ ਢੱਕਣ ਤੋਂ ਰੱਖਾਂਗੇ ਤਾਂ ਜਿਹੜਾ ਪਾਣੀ ਉਹ ਚੰਗੀ ਤਰ੍ਹਾਂ ਸੁੱਕ ਜਾਵੇ। ਤੇ ਜਿੰਨੀਆਂ ਆਪਾਂ ਗਾਜਰਾਂ ਪਾਈਆਂ ਸੀ ਉਹਦੇ ਨਾਲੋਂ ਅੱਧੀਆਂ ਗਾਜਰਾਂ ਹੁਣ ਰਹਿ ਗਈਆਂ। ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਕੇ, ਚੰਗੀ ਤਰ੍ਹਾਂ ਸੇਕ ਲਵਾ ਕੇ ਫਿਰ ਇਹਦੇ ਵਿੱਚ ਸ਼ੱਕਰ ਮਿਕਸ ਕਰਾਂਗੇ। ਤੇ ਉਸ ਤੋਂ ਬਾਅਦ ਸ਼ੱਕਰ ਵੀ ਥੋੜ੍ਹਾ ਬਹੁਤਾ ਪਾਣੀ ਛੱਡੂਗੀ ਤੇ ਫਿਰ ਆਪਾਂ ਇਹਨੂੰ ਥੋੜ੍ਹਾ ਚਿਰ ਹੋਰ ਹਿਲਾਵਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਜਿਹੜਾ ਖੋਆ ਉਹ ਐਡ ਕਰਾਂਗੇ। ਤੇ ਹੁਣ ਹਿਲਾਉਂਦੇ ਰਹਿਣਾ ਵਾ ਤਾਂ ਜੋ ਜਿਹੜੀਆਂ ਗਾਜਰਾਂ ਉਹ ਥੱਲੇ ਨਾ ਲੱਗ ਜਾਣ ਕੜਾਹੀ ਦੇ ਵਿੱਚ, ਤੇ ਨਾਲ ਦੀ ਨਾਲ ਹਿਲਾਈ ਜਾਓ। ਹੁਣ ਹਿਲਾਉਣ ਦਾ ਟਾਈਮ ਜਿਹੜਾ ਉਹ ਸ਼ੁਰੂ ਹੋ ਗਿਆ। ਪਹਿਲਾਂ ਨਹੀਂ ਸੀ ਐਡਾ ਕੋਈ ਚੱਕਰ, ਬਟ ਹੁਣ ਆਪਾਂ ਨੂੰ ਨਾਲ ਦੀ ਨਾਲ ਜਿਹੜੀਆਂ ਗਾਜਰਾਂ ਉਹ ਹਿਲਾਉਣੀਆਂ ਪੈਣੀਆਂ। ਵੈਸੇ ਜਿਹੜੇ ਮਿੱਠਾ ਖਾਣਾ ਲਾਈਕ ਨਹੀਂ ਕਰਦੇ ਨਾ, ਉਹ ਤੁਸੀਂ ਗਾਜਰਾਂ ਵੈਸੇ ਵੀ ਬਹੁਤ ਮਿੱਠੀਆਂ, ਤੁਸੀਂ ਬਿਨਾਂ ਉਹਦੇ ਤੋਂ ਵੀ ਖੰਡ ਜਾਂ ਸ਼ੱਕਰ ਤੋਂ ਤੁਸੀਂ ਵਿੱਚ ਖੋਆ ਐਡ ਕਰ ਸਕਦੇ ਹੋ। ਬਟ ਇਹ ਹੈ ਕਿ ਥੋੜ੍ਹਾ ਜਿਹਾ ਮਿੱਠਾ ਵਧੀਆ ਲੱਗਦਾ ਵਾ, ਇਸ ਕਰਕੇ ਆਪਾਂ ਖੰਡ ਨਹੀਂ ਐਡ ਕਰਦੇ, ਆਪਾਂ ਇਹਦੇ ਵਿੱਚ ਸ਼ੱਕਰ ਹੀ ਪਾਵਾਂਗੇ। ਗਾਜਰਾਂ ਮਿੱਠੀਆਂ ਵਾ, ਨੈਚੁਰਲ ਮਿੱਠਾ ਵੀ ਬਹੁਤ ਹੈਗਾ, ਪਰ ਫਿਰ ਵੀ ਆਪਾਂ ਥੋੜ੍ਹਾ ਜਿਹਾ ਟੇਸਟ ਦੇ ਲਈ ਇਹਦੇ ਵਿੱਚ ਐਡ ਕਰ ਦਾਂਗੇ ਸ਼ੱਕਰ। ਸ਼ੱਕਰ ਆਪਾਂ ਪਾ ਲੈਂਦੇ ਹਾਂ, ਮੈਂ ਇਹ ਵਾਲੇ 4 ਜਾਂ 5 ਚਮਚੇ ਪਾਉਂਗੀ। ਜ਼ਿਆਦਾ ਮਿੱਠਾ ਤਾਂ ਸ਼ੱਕਰ 'ਚ ਵੀ ਨਹੀਂ ਹੈਗਾ ਵੈਸੇ। ਬਸ ਇੰਨੀ ਆਪਾਂ ਸ਼ੱਕਰ ਪਾ ਲਈ ਇਹਦੇ ਵਿੱਚ। ਮਿੱਠਾ ਵੈਸੇ ਵੀ ਹੈਗਾ ਗਾਜਰਾਂ 'ਚ ਵਧੀਆ। ਤੇ ਹੁਣ ਆਪਾਂ ਇਹਨੂੰ ਇਹਨਾਂ ਦੇ ਵਿੱਚ ਮਿਕਸ ਕਰ ਦਾਂਗੇ। ਥੋੜ੍ਹਾ ਜਿਹਾ ਪਾਣੀ ਇਹ ਮਿੱਠੇ ਕਰਕੇ ਵੀ ਛੱਡਣਗੀਆਂ ਗਾਜਰਾਂ, ਤੇ ਆਪਾਂ ਉਹ ਪਾਣੀ ਸੁਕਾ ਕੇ ਫਿਰ ਇਹਦੇ ਵਿੱਚ ਐਡ ਕਰ ਦਾਂਗੇ ਖੋਆ ਤੇ ਆਪਣਾ ਗਾਜਰ ਪਾਕ ਬਣ ਕੇ ਹੋ ਜਾਊਗਾ ਤਿਆਰ। ਹੁਣ ਲਾਸਟ ਤੱਕ ਵੀਡੀਓ ਦੇ ਨਾਲ ਬਣੇ ਰਹੋ ਤੇ ਆਪਾਂ ਦੇਖਦੇ ਹਾਂ ਕਿ ਆਪਾਂ ਥੋੜ੍ਹੇ ਕੁ ਟਾਈਮ 'ਚ ਜਿਹੜਾ ਵਾ ਗਾਜਰ ਪਾਕ ਉਹ ਤਿਆਰ ਕਰ ਲਿਆ।
ਸ਼ੱਕਰ ਪਾਉਣ ਤੋਂ ਬਾਅਦ ਹੁਣ ਜਿਹੜੀਆਂ ਆਪਣੀਆਂ ਗਾਜਰਾਂ ਉਹ ਬਣ ਕੇ ਤਿਆਰ ਹੋ ਗਈਆਂ, ਕਾਫੀ ਸੌਫਟ ਹੋ ਗਈਆਂ ਜਿਵੇਂ ਦੀਆਂ ਆਪਾਂ ਨੂੰ ਚਾਹੀਦੀਆਂ ਵਾ। ਸੁੱਕ ਕੇ ਤੁਸੀਂ ਦੇਖ ਲਓ ਕਿੰਨੀਆਂ ਕੁ ਰਹਿ ਗਈਆਂ, ਪਹਿਲਾਂ ਆਪਾਂ ਕਿੰਨੀਆਂ ਪਾਈਆਂ ਸੀਗੀਆਂ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਖੋਆ ਵਾ ਉਹ ਪਾਵਾਂਗੇ ਤੇ ਖੋਆ ਵੀ ਜੰਮਿਆ ਪਿਆ ਤੇ ਆਪਾਂ ਇਹਨੂੰ ਥੋੜਾ ਜਿਹਾ ਚਮਚੇ ਦੇ ਨਾਲ ਕੱਢ ਕੱਢ ਕੇ ਪਾਉਣੇ ਇਹਦੇ ਵਿੱਚ। ਤੇ ਨਾਲੇ ਆਪਾਂ ਇਹਨੂੰ ਗੈਸ ਨੂੰ ਨਾ 2 ਮਿੰਟ ਬੰਦ ਕਰ ਲੈਂਦੇ ਆ ਜਦੋਂ ਤੱਕ ਖੋਆ ਪਾਉਣੇ ਆ, ਇਹ ਨਾ ਹੋਵੇ ਗਾਜਰ ਆਪਣੇ ਥੱਲੇ ਲੱਗ ਜਾਣ। ਜਾਂ ਦੋ ਜਣੇ ਚਾਹੀਦੇ ਕਿ ਹਿਲਾਈ ਜਾਵੇ ਤੇ ਇੱਕ ਜਣਾ ਖੋਆ ਪਾਈ ਜਾਵੇ। ਪਰ ਹੁਣ ਮੈਂ ਬੰਦ ਕਰ ਰਹੀ ਹਾਂ, ਬੰਦ ਕਰਨ ਤੋਂ ਬਾਅਦ ਹੀ ਮੈਂ ਇਹਨੂੰ ਚਲਾਉਂਗੀ ਤੇ ਫਿਰ ਇਹਦੇ ਵਿੱਚ ਜਿਹੜਾ ਖੋਆ ਐਡ ਕਰਦੀ ਤੁਹਾਡੇ ਸਾਹਮਣੇ। ਇੱਕ ਵਾਰ ਮੈਂ ਥੋੜਾ ਜਿਹਾ ਸੇਕ ਹੋਰ ਲਵਾ ਹੀ ਲੈਂਦੀ ਆ, ਫਿਰ ਇਹਦੇ ਵਿੱਚ ਆਪਾਂ ਖੋਆ ਐਡ ਕਰ ਦਿੰਦੇ ਆ ਫਾਈਨਲੀ। ਜਦੋਂ ਆਪਣੇ ਗਾਜਰਾਂ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਂਦੀਆਂ ਨਾ, ਤੇ ਜਿਵੇਂ ਆਪਾਂ ਘਰੇ ਉਂਝ ਵੀ ਖੋਆ ਬਣਾਉਣੇ ਹੁੰਦੇ ਆ, ਗਾਜਰ ਪਾਕ ਬਣਾਉਣੇ ਆ, ਤੇ ਜਦੋਂ ਆਪਾਂ ਇਹਨਾਂ ਨੂੰ ਹਿਲਾਉਣੇ ਆ, ਹਿਲਾਉਣ ਦੇ ਵਿੱਚ ਥੋੜੀਆਂ ਭਾਰੀਆਂ ਹੋ ਜਾਂਦੀਆਂ। ਤੇ ਹੁਣ ਸੇਮ ਉਸੇ ਤਰੀਕੇ ਨਾਲ ਹੋ ਗਈਆਂ ਕਿ ਇਹਨਾਂ ਦੇ ਵਿੱਚ ਥੋੜਾ weight ਹੋ ਗਿਆ, ਥੋੜੀਆਂ ਭਾਰੀਆਂ ਹੋ ਗਈਆਂ। ਹੁਣ ਇਹ ਪੱਕ ਕੇ ਚੰਗੀ ਤਰ੍ਹਾਂ ਤਿਆਰ ਹੋ ਗਈਆਂ, ਜਮਾ ਸੌਫਟ ਹੋ ਗਈਆਂ, ਘੁਲ ਗਈਆਂ ਪੂਰੀਆਂ। ਜਿਵੇਂ ਆਪਾਂ ਕੱਦੂਕਸ ਕੀਤੀਆਂ ਸੀ ਨਾ, ਬਿਲਕੁਲ ਆਪਸ ਦੇ ਵਿੱਚ ਜਿਹੜੀਆਂ ਘੁਲ ਗਈਆਂ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਖੋਆ ਤੇ ਆਪਾਂ ਇਹਨੂੰ ਬੰਦ ਕਰਕੇ ਨਾ ਹੁਣ ਇਹਦੇ ਵਿੱਚ ਜਿਹੜਾ ਖੋਆ ਪਾਵਾਂਗੇ, ਉਤਾਰ ਕੇ ਪਾ ਦਾਂਗੇ, ਫਿਰ ਥੋੜਾ ਸੇਕ ਦੇ ਨਾਲ ਮੈਲਟ ਹੋ ਜਾਊਗਾ। ਫਰਿੱਜ 'ਚੋਂ ਮੈਂ ਕਾਫੀ ਟਾਈਮ ਪਹਿਲਾਂ ਕੱਢ ਕੇ ਰੱਖਤਾ ਸੀ, 4-5 ਘੰਟੇ ਪਹਿਲਾਂ, ਤੇ ਤਾਂ ਕਰਕੇ ਸੌਫਟ ਹੋ ਗਿਆ, ਨਹੀਂ ਤਾਂ ਕਾਫੀ ਹਾਰਡ ਸੀਗਾ ਪਹਿਲਾਂ, ਫਰਿੱਜ ਪਿਆ ਪਿਆ ਠੰਡਾ ਹੋ ਗਿਆ ਸੀ। ਤੇ ਪਹਿਲਾਂ ਮੈਂ ਤੁਹਾਨੂੰ ਦਿਖਾਇਆ ਸੀ ਵੀ ਮੈਂ ਜਿਹੜੀ ਸ਼ੱਕਰ ਆ ਉਹ 5-6 ਚਮਚੇ ਪਾਈ ਆ, ਪਰ ਮੈਨੂੰ ਲੱਗ ਰਿਹਾ ਸੀ ਘੱਟ ਆ, ਤੇ ਮੈਂ ਉਹਦੇ ਵਿੱਚ 5-6 ਚਮਚੇ ਹੋਰ ਐਡ ਕਰਤੇ ਸ਼ੱਕਰ ਦੇ, ਮਤਲਬ 12-13 ਚਮਚੇ। ਜਿਹੜਾ ਮੈਂ ਚਮਚਾ ਤੁਹਾਨੂੰ ਦਿਖਾ ਰਹੀ ਸੀ, ਉਸ ਚਮਚੇ ਮੈਂ 12-13 ਚਮਚੇ ਜਿਹੜੇ ਸ਼ੱਕਰ ਦੇ ਉਹ ਵਿੱਚ ਐਡ ਕਰਤੇ ਆ ਕਿ ਮਿੱਠਾ ਥੋੜਾ ਜਿਹਾ ਘੱਟ ਨਾ ਰਹਿ ਜਾਏ, ਕਿਉਂਕਿ ਖੋਆ ਵੀ ਪਾਉਣਾ ਨਾ, ਵੈਸੇ ਤਾਂ ਨੈਚੁਰਲ ਮਿੱਠਾ ਹੈਗਾ ਹੀ ਹੈ ਗਾਜਰਾਂ ਦੇ ਵਿੱਚ, ਪਰ ਟੇਸਟ ਥੋੜਾ ਜਿਹਾ ਵਧੀਆ ਆ ਜਾਂਦਾ ਉਹਦੇ ਨਾਲ। ਤੇ ਹੁਣ ਆਪਾਂ ਜਿਹੜਾ ਖੋਆ ਇਹਦੇ ਵਿੱਚ ਪਾਤਾ, ਤੇ ਹੁਣ ਆਪਾਂ ਫੇਰ ਗੈਸ ਔਨ ਕਰਕੇ ਤੇ ਆਪਾਂ ਹਲਕਾ ਜਿਹਾ ਸੇਕ ਕਰਕੇ ਤੇ ਆਪਾਂ ਇਹਨੂੰ ਹਿਲਾਉਂਦੇ ਜਾਵਾਂਗੇ। ਆਪਾਂ ਇਹਨੂੰ ਹਲਕਾ ਹਲਕਾ ਵਿੱਚ ਮਿਕਸ ਕਰਾਂਗੇ। ਜਦੋਂ ਸੇਕ ਲੱਗ ਗਿਆ ਚੰਗੀ ਤਰ੍ਹਾਂ ਖੋਵੇ ਨੂੰ ਤੇ ਪਿਘਲਣਾ ਸਟਾਰਟ ਹੋ ਜਾਊਗਾ, ਵਿੱਚ ਜਿਹੜਾ ਮਿਕਸ ਹੋ ਜਾਊਗਾ। ਆਪਾਂ 1.5 ਕਿਲੋ ਗਾਜਰਾਂ ਪਾਈਆਂ ਸੀ ਇਹਦੇ ਵਿੱਚ, ਇਹ ਅੱਧੇ ਆਪਾਂ ਕਹਿੰਦੇ ਅੱਧਾ ਕਿਲੋ ਤੋਂ ਘੱਟ ਸੀ ਥੋੜਾ ਜਿਹਾ, ਪਾਈਆ ਤੋਂ ਵੱਧ ਸੀਗਾ ਤੇ ਅੱਧਾ ਕਿਲੋ ਤੋਂ ਥੋੜਾ ਜਿਹਾ ਘੱਟ ਸੀ। ਤਾਂ ਆਪਾਂ ਜਿਹੜੀਆਂ ਗਾਜਰਾਂ 1.5 ਕਿਲੋ ਜਿਹੜੀਆਂ ਉਹ ਪਾ ਲਈਆਂ ਸੀਗੀਆਂ। ਤੁਸੀਂ ਦੇਖੋ ਬੜੀਆ ਵਧੀਆ ਮਤਲਬ ਵਿੱਚ ਮਰਜ ਹੋ ਰਿਹਾ ਵਾ ਕਿ ਪੂਰੀਆਂ ਸਹੀ ਆਪਾਂ ਪਾਈਆਂ 1.5 ਕਿਲੋ ਇਸ ਦੇ ਅਕੋਰਡਿੰਗ, ਖੋਵੇ ਦੇ ਅਕੋਰਡਿੰਗ। ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਹੋ ਲੈਣ ਦਿਓ ਆਪਸ ਦੇ ਵਿੱਚ, ਫਿਰ ਪਤਾ ਲੱਗੂ ਕਿੰਨੀ ਵਧੀਆ ਲੁੱਕ ਆਉਂਦੀ ਆ।
ਲੁੱਕ ਹੀ ਜ਼ਬਾਨ ਤੇ ਚੜ੍ਹਿਆ ਹੋਇਆ ਮੇਕਅਪ ਕਰਦੇ ਆ ਨਾ, ਕਿੰਨਾ ਵਧੀਆ ਦੇਖਣ ਨੂੰ ਵੀ ਲੱਗਦਾ, ਬੜਾ ਵਧੀਆ ਬਣ ਗਿਆ। ਤੇ ਹੁਣ ਤੁਹਾਡੇ ਸਾਹਮਣੇ ਆਪਾਂ ਦੇਖ ਲਓ, ਪਹਿਲਾਂ ਆਪਾਂ ਕਰੀਮ ਤੇ ਵਿੱਚੋਂ ਘਿਓ ਵੀ ਕੱਢਿਆ ਤੇ ਫਿਰ ਆਪਾਂ ਉਹਦੇ ਵਿੱਚੋਂ ਹੀ ਖੋਆ ਕੱਢਿਆ। ਉਹ ਕੰਮ ਤਾਂ ਆਪਾਂ ਕਰਨਾ ਹੀ ਕਰਨਾ ਸੀ, ਘਿਓ ਤਾਂ ਆਪਾਂ ਕੱਢਣਾ ਕੱਢਣਾ ਸੀ ਨਾ ਘਰੇ ਵਰਤਣ ਵਾਸਤੇ। ਤੇ ਫਿਰ ਗਾਜਰਾਂ ਚਲੋ ਆਪਾਂ ਕੱਦੂਕਸ ਕੀਤੀਆਂ, ਟਾਈਮ 'ਚੋਂ ਟਾਈਮ ਕੱਢ ਕੇ ਆਪਾਂ ਇੰਨਾ ਕਰ ਸਕਦੇ ਹਾਂ। ਫਿਰ ਉਹਨਾਂ ਨੂੰ ਆਪਾਂ ਸੁਕਾਇਆ ਇਹਦੇ ਵਿੱਚ ਗੈਸ ਤੇ, ਆਪਾਂ ਕੜਾਹੀ ਦੇ ਵਿੱਚ ਪਾ ਕੇ ਜਿਵੇਂ ਤੁਹਾਡੇ ਸਾਹਮਣੇ ਕੀਤਾ। ਪਰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਕਿਉਂਕਿ ਜਦੋਂ ਜਦੋਂ ਆਪਾਂ ਗਾਜਰਾਂ ਪਾਉਂਦੇ ਉਦੋਂ ਆਪਾਂ ਨੂੰ ਜ਼ਿਆਦਾ ਹਿਲਾਉਣਾ ਵੀ ਨਹੀਂ ਪੈਂਦਾ। 10-15 ਮਿੰਟਾਂ ਬਾਅਦ ਆਪਾਂ ਨੂੰ ਹਿਲਾਉਣਾ ਪੈਂਦਾ। ਸਿਰਫ ਅੱਧਾ ਘੰਟਾ ਲੱਗਦਾ ਆਪਾਂ ਨੂੰ ਇਹਦੇ ਕੋਲ ਖੜ੍ਹ ਕੇ ਬਣਾਉਣ ਦੇ ਲਈ। ਅੱਧੇ ਘੰਟੇ ਦੇ ਵਿੱਚ ਜਿਹੜਾ ਆਪਣਾ ਗਾਜਰ ਪਾਕ ਉਹ ਤਿਆਰ ਹੋ ਜਾਂਦਾ। ਤੇ ਹੁਣ ਤੁਸੀਂ ਦੇਖੋ ਜਿਵੇਂ ਜਿਵੇਂ ਮਿਕਸ ਹੋਈ ਜਾ ਰਿਹਾ, ਕਿੰਨਾ ਵਧੀਆ ਬਣ ਗਿਆ। ਤੇ ਆਪਾਂ ਇਹਦੀ ਪੂਰੀ ਬਰਫੀ ਤਿਆਰ ਕਰਕੇ ਫਿਰ ਤੁਹਾਨੂੰ ਦਿਖਾਉਣੇ ਆ ਕਿ ਇੱਕ ਚੀਜ਼ ਤੋਂ ਆਪਾਂ ਕਿੰਨਾ ਕੁਝ ਤਿਆਰ ਕਰ ਲਿਆ। ਨਾਲੇ Orgenic ਮਠਿਆਈ ਹੈ, ਕੋਈ ਬਾਹਰੋਂ ਨਹੀਂ ਆ, ਕੋਈ ਕੈਮੀਕਲ ਨਹੀਂ ਵਿੱਚ ਮਿਕਸ, ਵਧੀਆ Healthy ਮਠਿਆਈ ਆ। ਗਾਜਰਾਂ ਵੈਸੇ ਵੀ ਆਪਣੀ ਸਿਹਤ ਲਈ ਬਹੁਤ Healthy ਨੇ। ਬਾਕੀ ਆਪਾਂ ਇਹਦੇ ਵਿੱਚ ਕੋਈ ਸ਼ੂਗਰ ਨਹੀਂ ਐਡ ਕੀਤੀ, ਖੰਡ ਨਹੀਂ ਐਡ ਕੀਤੀ, ਨਾ ਸ਼ੱਕਰ ਪਾਈ ਆ। ਤੇ ਜੇ ਆਪਾਂ ਨਹੀਂ ਪਸੰਦ ਕਰਦੇ, ਘੱਟ ਮਿੱਠਾ ਪਸੰਦ ਕਰਦੇ, ਤਾਂ ਤੁਸੀਂ ਨਾ ਵੀ ਪਾਓਗੇ ਤਾਂ ਤਾਂ ਵੀ ਚੱਲ ਜਾਊਗਾ। ਥੋੜ੍ਹੀ ਬਹੁਤੀ ਪਾ ਲਓ, ਚੱਲ ਥੋੜ੍ਹਾ ਜਿਹਾ ਮਿੱਠਾ ਬਣਾਉਣ ਵਾਸਤੇ। ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਨਹੀਂ ਪਸੰਦ ਖੰਡ ਤੇ ਤੁਸੀਂ ਅਵੋਇਡ ਵੀ ਕਰ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਕਿ ਚੰਗੀ ਤਰ੍ਹਾਂ ਖੋਆ ਜਿਹੜਾ ਮਿਕਸ ਹੋ ਜੇ। ਤੇ ਹੁਣ ਵੀ ਜਦੋਂ ਆਪਾਂ ਖੋਆ ਵਿੱਚ ਐਡ ਕਰਤਾ ਤਾਂ ਉਦੋਂ ਵੀ ਜਿਹੜੀਆਂ ਗਾਜਰਾਂ ਵਾ, ਜਿਹੜਾ ਖੋਆ ਥੋੜ੍ਹਾ ਥੋੜ੍ਹਾ ਘਿਓ ਛੱਡ ਰਿਹਾ ਵਾ, ਕਿ ਇੰਜ ਨਹੀਂ ਹੈਗਾ ਕਿ ਆਪਾਂ ਘਿਓ ਕੱਢ ਲਿਆ ਤੇ ਖੋਏ ਦਾ ਅਸਰ ਹੀ ਖਤਮ ਹੋ ਗਿਆ ਸਾਰਾ। ਹੁਣ ਵੀ ਤੁਸੀਂ ਦੇਖੋ, ਮਤਲਬ ਜੇ ਆਪਾਂ ਨੇੜੇ ਤੋਂ ਬੜਾ ਦੇਖਦੇ ਹਾਂ ਤਾਂ ਜਿਹੜੀਆਂ ਗਾਜਰਾਂ ਨਾ, ਜਿਹੜਾ ਖੋਆ ਏ ਉਹ ਘਿਓ ਛੱਡ ਰਿਹਾ ਅਜੇ ਵੀ। ਤੇ ਬਿਲਕੁਲ ਲੋ ਫਲੇਮ ਤੇ ਰੱਖਣਾ ਆਪਾਂ ਇਹਨੂੰ। ਦੇਖੋ ਬੜਾ ਵਧੀਆ ਬਣ ਗਿਆ। ਬਾਕੀ ਹੁਣ ਆਪਾਂ ਇਹਨੂੰ ਕਿੱਦਾਂ ਮਤਲਬ ਡਿਸਪਲੇ ਕਰਨਾ ਉਹ ਆਪਣੀ ਮਰਜ਼ੀ। ਵੈਸੇ ਮੈਂ ਪਹਿਲਾਂ ਹੀ ਡਰਾਈ ਫਰੂਟਸ ਪਾਤੇ ਆ, ਹੋਰ ਇਹਦੇ ਵਿੱਚ ਆਪਾਂ ਕੁਛ ਨਹੀਂ ਐਡ ਕਰਾਂਗੇ, ਨਹੀਂ ਤਾਂ ਆਪਾਂ ਪਿਸਤਾ ਵਗੈਰਾ ਲਗਾ ਸਕਦੇ ਹਾਂ, ਕੁਛ ਵੀ ਲਗਾਉਣਾ ਤਾਂ। ਹੁਣ ਆਪਾਂ ਇਹਦੇ ਵਿੱਚ ਵੈਸੇ ਕੁਛ ਨਹੀਂ ਲਾਵਾਂਗੇ। ਸਾਰਾ ਜਿਹੜਾ ਆਪਣਾ ਉਹ ਖੋਆ ਵਿੱਚ ਮੈਲਟ ਹੋ ਗਿਆ ਗਾਜਰਾਂ ਦੇ। ਹੁਣ ਆਪਾਂ 1-2 ਮਿੰਟ ਲਈ ਸੇਕ ਲਵਾਵਾਂਗੇ, ਉਸ ਤੋਂ ਬਾਅਦ ਆਪਾਂ ਇਹਨੂੰ ਥਾਲ 'ਚ ਪਾ ਕੇ ਜੰਮਣ ਵਾਸਤੇ ਰੱਖ ਦਾਂਗੇ। ਫਿਰ ਆਪਾਂ ਇਹਨੂੰ ਬਰਫੀ ਦੇ ਵਾਂਗੂ ਇਹਦੇ ਪੀਸ ਜਿਹੜੇ ਕੱਟ ਲਾਂਗੇ। ਹੁਣ ਆਪਾਂ ਉਹਦੇ ਵਿੱਚੋਂ ਖੋਆ ਕੱਢ ਕੇ ਕੜਾਹੀ 'ਚੋਂ ਹੁਣ ਆਪਾਂ ਕਿਸੇ ਅਲੱਗ ਭਾਂਡੇ ਦੇ ਵਿੱਚ ਪਾਵਾਂਗੇ, ਜਿਹਦੇ ਵਿੱਚ ਆਪਾਂ ਜਿਹੜੇ ਇਹਦੇ ਪੀਸ ਬਣਾ ਸਕਾਂਗੇ। ਇਹਨੂੰ ਜੰਮਣ ਲਈ ਰੱਖ ਦਿੰਨੇ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ।
ਪੂਰਾ ਘਿਓ ਛੱਡਦਾ, ਦੇਖੋ ਕੜਾਈ ਦੇ ਵਿੱਚੋਂ ਨਾ ਇੰਜ ਹੀ ਸਾਰਾ ਉਤਰ ਗਿਆ ਵਾ, ਕਿੰਨਾ ਘਿਓ ਛੱਡਿਆ, ਬਿਲਕੁਲ ਵੀ ਨਾਲ ਨਹੀਂ ਲੱਗਿਆ ਰਿਹਾ, ਇੱਕ ਵਾਰ 'ਚ ਹੀ ਸਾਰਾ ਉਹਦੇ ਵਿੱਚ ਪੈ ਗਿਆ। ਤੇ ਆਪਾਂ ਇਹਨੂੰ ਜੰਮਣ ਵਾਸਤੇ ਰੱਖ ਦਾਂਗੇ, ਫਿਰ ਆਪਾਂ ਇਹਦੇ ਪੀਸ ਕੱਟਾਂਗੇ, ਫਰਿੱਜ 'ਚ ਰੱਖ ਦਾਂਗੇ। ਕੇਰਾ ਆਪਾਂ ਉਂਝ ਹੀ ਰੱਖ ਦਿੰਨੇ ਆ, ਜਦੋਂ ਠੰਡਾ ਹੋ ਗਿਆ ਥੋੜਾ ਜਿਹਾ ਫਿਰ ਆਪਾਂ ਇਹਨੂੰ ਫਰਿੱਜ 'ਚ ਰੱਖ ਦਾਂਗੇ। ਬਸ ਇਹਦੇ ਉੱਪਰ ਆਪਾਂ ਜੇ ਕੋਈ ਡਰਾਈ ਫਰੂਟਸ ਪਾਣੇ ਆ ਉਹ ਪਾ ਸਕਦੇ ਆ, ਕੁਛ ਵੀ ਲਗਾਉਣਾ, ਜਿਵੇਂ ਆਪਣਾ ਉਹ ਪੇਪਰ ਲਗਾ ਵਰਕ ਜਿਹਾ ਲਗਾਉਂਦੇ ਹੁੰਦੇ ਉਹ ਵੀ ਲਗਾਉਣਾ ਲਗਾ ਸਕਦੇ ਆ, ਪਰ ਆਪਾਂ ਕੁਛ ਨਹੀਂ ਲਗਾ ਰਹੇ, ਕੋਈ ਖਰਚਾ ਫਜ਼ੂਲ ਦਾ ਨਹੀਂ ਕਰ ਰਹੇ। ਜਿਹੜਾ ਕੁਛ ਆਪਣੇ ਕੋਲ ਸੀਗਾ ਆਪਾਂ ਪਾ ਲਿਆ, ਵਿੱਚ ਹੀ ਇਹਦੇ ਡਰਾਈ ਫਰੂਟਸ ਪਾ ਲਿਆ, ਅਦਰਵਾਈਜ਼ ਆਪਾਂ ਐਕਸਟਰਾ ਕੁਛ ਵੀ ਨਹੀਂ ਪਾ ਰਹੇ ਇਹਦੇ ਉੱਪਰ। ਇਹਨੂੰ ਚੰਗੀ ਤਰ੍ਹਾਂ ਆਪਾਂ ਹੱਥ ਦੇ ਨਾਲ ਇੱਦਾਂ ਇੱਦਾਂ ਕਰਕੇ ਨਾ ਡੈਪ ਟੈਪ ਕਰਤਾ, ਪ੍ਰੈਸ ਕਰਤਾ, ਬੜਾ ਵਧੀਆ ਹੋ ਜਾਂਦਾ ਸਾਰਾ ਘਿਓ ਜਿਹੜਾ ਹੱਥ 'ਤੇ ਲੱਗ ਜਾਂਦਾ। ਦੇਖੋ ਕਿੰਨਾ ਘਿਓ ਨਿਕਲ ਰਿਹਾ ਇਹਦੇ ਵਿੱਚੋਂ, ਅਜੇ ਵੀ ਆਪਾਂ ਇੰਨਾ ਘਿਓ ਕੱਢ ਲਿਆ ਸੀ ਖੋਵੇ ਦੇ ਵਿੱਚੋਂ, ਬਟ ਫਿਰ ਵੀ ਹੁਣ ਇੰਨਾ ਘਿਓ ਨਿਕਲ ਰਿਹਾ। ਕਿੰਨਾ ਸੋਹਣਾ ਪ੍ਰੈਸ ਹੋ ਰਿਹਾ, ਮਜ਼ਾ ਆ ਰਿਹਾ ਐਵੇਂ ਕਰਨ ਦਾ। ਕਿੰਨਾ ਘਿਓ ਦੇਖੋ। ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਲਈ ਰੱਖਦੇ ਹਾਂ ਫਰਿੱਜ ਦੇ ਵਿੱਚ। ਹੁਣ ਆਪਣਾ ਗਜਰੇਲਾ ਬਣ ਕੇ ਹੋ ਗਿਆ ਤਿਆਰ ਤੇ ਆਪਾਂ ਇਹਦੇ ਪੀਸ ਕਰਦੇ ਹਾਂ। ਟਾਈਟ ਹੋ ਗਿਆ ਤੇ ਹੁਣ ਆਪਾਂ ਇਹਦੀ ਬਰਫੀ ਬਣਾਉਣੀ ਆ। ਤੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ, ਤੁਸੀਂ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ। ਇੱਕ ਵਾਰ ਟਰਾਈ ਜ਼ਰੂਰ ਕਰਿਓ ਜੇ ਤੁਸੀਂ ਕਰ ਸਕਦੇ ਹੋ। ਬਾਕੀ ਜੇ ਵਧੀਆ ਲੱਗਿਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਤੇ ਹੁਣ ਆਪਾਂ ਜਾਓ ਦੀਦੀ ਕੋਲ ਲੈ ਕੇ ਜਾਓ, ਦੀਦੀ ਕੋਲ, ਦੀਦੀ ਕੋਲ, ਦੀਦੀ ਨੂੰ ਬੁਲਾ ਕੇ ਲਿਆਓ। ਇਹ ਬਰਫੀ ਆ, ਬਾਅਦ ਚ ਖਾਊਗਾ ਸਾਡਾ ਬਰਫੀ, ਬਾਅਦ ਚ ਖਾਊਗਾ ਬਰਫੀ। ਇਹ ਮੰਮਾ ਨੇ ਬਰਫੀ ਬਣਾਈ ਆ, ਇਹ ਬਣਾਈ ਮੰਮਾ ਨੇ ਬਰਫੀ। ਆ ਸੀ ਆਪਣਾ ਬਣ ਗਿਆ ਗਜਰੇਲਾ। ਜੇ ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਪਣੀ ਜਿਹੜੀ ਬਰਫੀ ਆ ਉਹ ਬਣ ਕੇ ਤਿਆਰ ਹੋ ਗਈ ਆ। ਆਪਣੀ ਬਰਫੀ ਜਿਹੜੀ ਬਣ ਕੇ ਤਿਆਰ ਹੋ ਗਈ, ਤੁਸੀਂ ਦੇਖੋ ਕਿੰਨੀ ਸੋਹਣੀ ਬਣੀ ਆ, ਮਤਲਬ ਵਧੀਆ ਗਜਰੇਲਾ ਬਣ ਗਿਆ ਜਿਵੇਂ ਆਪਾਂ ਗਜਰੇਲਾ ਬਣਾਉਣੇ ਆ।